ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਣਾ ਕਾਰਜ ਆਵੈ ਰਾਸ। ਜਿਸ ਜਿਸ ਮਨੁੱਖ ਨੇ ਪੂਰੇ ਗੁਰੂ ਨੂੰ, ਗੁਰੂ ਦੇ ਉਪਦੇਸ਼ ਨੂੰ ਚੇਤੇ ਰੱਖਿਆ, ਉਹ ਸਾਰੇ ਪ੍ਰਸੰਨ ਚਿੱਤ ਹੋ ਜਾਂਦੇ ਹਨ। ਖੁਸ਼ੀਆਂ ਖੇੜੇ ਉਹਨਾਂ ਦੀ ਜ਼ਿੰਦਗੀ ਵਿੱਚ ਆ ਜਾਂਦੇ ਹਨ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਿਹਾਲ ਭਾਵ ਪ੍ਰਸੰਨ ਚਿੱਤ ਹੋ ਜਾਂਦੇ ਹਨ। ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਗੁਰੂ ਦਾ ਉਪਦੇਸ਼ ਇਹ ਹੈ ਕਿ ਪਰਮਾਤਮਾ ਦਾ ਨਾਮ ਹਮੇਸ਼ਾ ਸਿਮਰਨਾ ਚਾਹੀਦਾ ਹੈ ਤੇ ਸਿਮਰਨ ਦੀ ਬਰਕਤ ਨਾਲ ਜੀਵਨ ਮਨੋਰਥ ਹੈ ਜਿਹੜਾ ਉਹ ਸਫਲ ਹੋ ਜਾਂਦਾ ਹੈ। ਨਹੀਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਅਗਲੇ ਬਚਨ ਜਿਹੜੇ ਕਰਦੇ ਹਨ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਪਾਪੀ ਕਰਮ ਕਮਾਵਦੇ ਭਾਵ ਹਾਏ ਹਾਏ ਤੋਂ ਭਾਵ ਵੀ ਦੁਖੀ ਹੁੰਦੇ ਰਹਿੰਦੇ ਹਨ, ਹਮੇਸ਼ਾ ਅੰਦਰੋਂ ਹੌਂਕੇ ਨਿਕਲਦੇ ਰਹਿੰਦੇ ਹਨ, ਚਿੰਤਾ ਵਿੱਚ ਫਸਿਆ ਰਹਿੰਦਾ ਹੈ। ਵਿਕਾਰੀ ਮਨੁੱਖ ਵਿਕਾਰਾਂ ਦੇ ਕੰਮ ਕਰਦੇ ਹੋਏ ਦੁਖੀ ਹੁੰਦੇ ਰਹਿੰਦੇ ਹਨ। ਇਉਂ ਦੁਖੀ ਹੁੰਦੇ ਆ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੇ ਧਰਮ ਰਾਏ। ਵਿਕਾਰੀਆਂ ਨੂੰ ਧਰਮਰਾਜ ਹਰ ਵੇਲੇ ਇਉਂ ਦੁਖੀ ਕਰਦਾ ਰਹਿੰਦਾ, ਜਿਵੇਂ ਮਧਾਣੀਆਂ ਦੁੱਧ ਰਿੜਕਦੀਆਂ ਹਨ, ਭਾਵ ਹਰ ਵੇਲੇ ਅੰਦਰ ਉਹਨਾਂ ਦਾ ਰਿੜਕਿਆ ਜਾ ਰਿਹਾ ਹੈ। ਨਾਮ ਧਿਆਇਨ ਸਾਜਣਾ ਜਨਮ ਪਦਾਰਥ ਜੀਤ। ਪਾਤਸ਼ਾਹ ਕਹਿੰਦੇ ਵੀ ਜਿਹੜੇ ਭਲੇ ਮਨੁੱਖ ਨਾਮ ਧਿਆਇਨ ਸਾਜਣਾ ਜਨਮ ਪਦਾਰਥ ਜੀਤ, ਜਿਹੜੇ ਭਲੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਇਸ ਕੀਮਤੀ ਮਨੁੱਖਾ ਜੀਵਨ ਦੀ ਬਾਜੀ ਜਿੱਤ ਕੇ ਇਸ ਸੰਸਾਰ ਤੋਂ ਜਾਂਦੇ ਹਨ। ਆਖੋ ਸਤਿਨਾਮ। ਨਾਨਕ ਧਰਮ ਐਸੇ ਚਬ ਹੈ ਕੀਤੋ ਭਵਨ ਪੁਨੀਤ।
ਜਿਹੜੇ ਮਨੁੱਖ ਮਨੁੱਖਾ ਜੀਵਨ ਦਾ ਮਨੋਰਥ ਹਰੀ ਨਾਮ ਉਚਾਰਦੇ ਆ, ਉਹ ਜਗਤ ਨੂੰ ਵੀ ਪਵਿੱਤਰ ਕਰ ਦਿੰਦੇ ਆ ਤੇ ਆਪ ਵੀ ਪਵਿੱਤਰ ਹੋ ਜਾਂਦੇ ਆ, ਜਗਤ ਨੂੰ ਵੀ ਪਵਿੱਤਰ ਕਰ ਦਿੰਦੇ ਹਨ। ਖੁੰਬੜੀ ਕੁਥਾਏ ਮਿੱਠੀ ਗਲਣ ਕਮੰਤਰੀਆਂ। ਖੁੰਬੜੀ ਭਾਵ ਭੈੜੀ ਤਰ੍ਹਾਂ ਖੁੱਬੀ ਰਹਿੰਦੀ ਹੈ, ਕੁਥਾਏ ਕੋਝੇ ਥਾਂ ਵਿੱਚ, ਗਲਣ ਜਿੱਲਣ ਵਿੱਚ। ਖੁੰਬੜੀ ਕੁਥਾਏ ਮਿੱਠੀ ਗਲਣ ਕੁਮੰਤਰੀਆਂ। ਮੰਤਰ ਉਪਦੇਸ਼ ਸਿੱਖਿਆ, ਕੁਮੰਤਰ ਭੈੜੀ ਸਿੱਖਿਆ। ਭਾਵ ਭੈੜੀ ਮੱਤ ਲੈਣ ਵਾਲੀ ਜੀਵ ਇਸਤਰੀ ਮਾਇਆ ਦੇ ਮੋਹ ਦੀ ਜਿਲਣ ਵਿੱਚ ਕੋਝੇ ਥਾਂ ਵਿੱਚ ਬੁਰੇ ਬੁਰੇ ਹਾਲ ਵਿੱਚ ਖੁੱਬੀ ਰਹਿੰਦੀ। ਜਿਵੇਂ ਆਪਾਂ ਕਹਦੇ ਵੀ ਦਲਦਲ ਵਿੱਚ ਧਸ ਜਾਣਾ, ਉਹ ਐਸਾ ਦਲਦਲ ਵਿੱਚ ਧਸ ਜਾਂਦਾ ਹੈ, ਜਿਲਣ ਵਿੱਚ ਫਸ ਜਾਂਦਾ ਹੈ। ਤੇ ਜਿਨ੍ਹਾਂ ਦੇ ਮੱਥੇ ਉੱਤੇ ਭਾਗ ਜਾਗ ਪੈਂਦਾ ਹੈ, ਸੁਥੜੇ ਸੁਖੀ ਸਵੰਨ ਜੋ ਰਤੇ ਸੈ ਆਪਣੇ। ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਵੀ ਜਿਹੜੇ ਮਨੁੱਖ ਆਪਣੇ ਮਾਲਕ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ, ਪ੍ਰੇਮ ਲਗਨ ਵਿੱਚ ਮਸਤ ਰਹਿਣ ਵਾਲੇ, ਉਹ ਮਨੁੱਖ ਆਨੰਦ ਨਾਲ ਜੀਵਨ ਬਤੀਤ ਕਰਦੇ ਹਨ। ਕੱਲ ਵਿਸਥਾਰ ਨਾਲ ਸੁਣਿਆ ਸੀ ਵੀ ਇੱਥੇ ਸੱਚਖੰਡ ਵਰਗਾ ਜੀਵਨ ਭੋਗਣਾ, ਸਵਰਗ ਵਰਗਾ ਜੀਵਨ ਭੋਗਣਾ। ਮਹਾਰਾਜ ਕਹਿੰਦੇ ਆ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਜਿਹੜੇ ਰੰਗੇ ਰਹਿੰਦੇ ਆ ਭਾਈ, ਉਹ ਪ੍ਰੇਮ ਲਗਨ ਵਿੱਚ ਮਸਤ ਰਹਿਣ ਵਾਲੇ ਉਹ ਮਨੁੱਖ ਆਨੰਦ ਨਾਲ ਆਪਣਾ ਜੀਵਨ ਬਤੀਤ ਕਰਦੇ ਹਨ। ਪ੍ਰੇਮ ਵਿਛੋਹਾ ਧਣੀ ਸੋ ਅੱਠੇ ਪੈਰ ਲਵਨ। ਪਰ ਜਿਨ੍ਹਾਂ ਮਨੁੱਖਾਂ ਨੂੰ ਮਾਲਕ ਨਾਲੋਂ ਪ੍ਰੇਮ ਦਾ ਵਿਛੋੜਾ ਰਹਿੰਦਾ ਹੈ, ਭਾਵ ਜਿਉਂਦੇ ਜੀ ਵਿਛੜੇ ਰਹਿੰਦੇ ਆ, ਨਹੀਂ ਜੁੜੇ ਹੋਏ ਆਪਾਂ ਗੁਰੂ ਨਾਲ, ਤੇ ਮਹਾਰਾਜ ਕਹਿੰਦੇ ਆ ਉਹ ਫਿਰ ਮਾਇਆ ਦੀ ਐਸੀ ਭਟਕਣਾ ਹੈ। ਮਹਾਰਾਜ ਕਹਿੰਦੇ ਆ ਪ੍ਰੇਮ ਵਿਛੋਹਾ ਧਣੀ ਸੋ ਅੱਠੇ ਪੈਰ ਲਗਨ, ਤੇ ਉਹ ਮਾਇਆ ਦੀ ਖਾਤਰ ਅੱਠੇ ਪੈਰ ਕਾਂ ਵਾਂਗ ਕਹਿੰਦੇ ਲੌਂ ਲੌਂ ਕਰਦੇ ਰਹਿੰਦੇ ਹਨ। ਵੀ ਅੰਦਰ ਐਸੀ ਇੱਕ ਉਹ ਭਟਕਣਾ ਲੱਗੀ ਰਹਿੰਦੀ ਹੈ, ਜਿਵੇਂ ਕਾਂ ਨੇ ਉਧਰ ਛਾਲ ਮਾਰੀ, ਕਦੇ ਉਸ ਬਨੇਰੇ ਤੇ ਮਤਲਬ ਕਾਂ ਕਾਂ ਕਰਦਾ ਫਿਰਦਾ ਰਹਿੰਦਾ ਹੈ। ਇਹ ਉਹ ਹਾਲਤ ਹੋ ਜਾਂਦੀ ਹੈ। ਸੁੱਤੜੇ ਅਸੰਖ ਮਾਇਆ ਝੂਠੀ ਕਾਰਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਾਸ਼ਵੰਤ ਮਾਇਆ ਦੀ ਖਾਤਰ ਅਣਗਿਣਤ ਜੀਵ ਮੋਹ ਦੀ ਨੀਂਦ ਵਿੱਚ ਸੁੱਤੇ ਪਏ ਰਹਿੰਦੇ ਹਨ। ਇਹ ਸ਼ਬਦ ਆਪਾਂ ਭੋਗ ਦੇ ਸ਼ਲੋਕਾਂ ਤੋਂ ਥੋੜਾ ਜਿਹਾ ਟਾਈਮ ਪਹਿਲਾਂ ਜਿਹੜੇ ਪੜ੍ਹੇ ਜਾਂਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਸ਼ੁਰੂ ਹੋਣ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ ਪੜ੍ਹੇ ਜਾਂਦੇ ਆ। ਸੁੱਤੜੇ ਅਸੰਖ ਮਾਇਆ ਝੂਠੀ ਕਾਰਣੇ। ਮਹਾਰਾਜ ਕਹਿੰਦੇ ਇਸ ਨਾਸ਼ਵੰਤ ਮਾਇਆ ਦੀ ਖਾਤਰ ਅਣਗਿਣਤ ਜੀਵ ਮੋਹ ਦੀ ਨੀਂਦ ਵਿੱਚ ਸੁੱਤੇ ਪਏ ਰਹਿੰਦੇ ਹਨ।
ਨਾਸ਼ ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਣੇ। ਮਹਾਰਾਜ ਕਹਿੰਦੇ ਮੋਹ ਦੀ ਇਸ ਨੀਂਦ ਵਿੱਚੋਂ ਸਿਰਫ ਉਹੀ ਬੰਦੇ ਜਾਗਦੇ ਹਨ ਜਿਹੜੇ ਆਪਣੇ ਜੀਵਨ ਨਾਲ ਮਾਇਆ ਤੋਂ ਪਰੇ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਹਨ। ਭਾਵ ਉਹਦੇ ਵਿੱਚ ਰਹਿੰਦੇ ਹੋਏ, ਨਾਸ਼ਵੰਤ ਮਾਇਆ ਦੇ ਵਿੱਚ ਰਹਿੰਦੇ ਰਹਿੰਦੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਹਨ। ਮ੍ਰਿਗ ਤ੍ਰਿਸ਼ਨਾ ਪੇਖ ਭੁੱਲੜੇ ਬੁੱਠੇ ਨਗਰ ਗੰਧਰਬ। ਮ੍ਰਿਗ ਤ੍ਰਿਸ਼ਨਾ ਭਾਵ ਠੱਗ ਨੀਰਾ ਵੇਖ ਵੇਖ ਕੇ, ਜਿਵੇਂ ਇਸ ਠਗਨੀਰੇ ਨੂੰ ਵੇਖ ਕੇ ਹਰਨ ਭੁੱਲ ਜਾਂਦੇ ਹਨ ਤੇ ਜਾਨ ਗਵਾ ਲੈਂਦੇ ਹਨ, ਤਿਵੇਂ ਮਾਇਆ ਦੀ ਬਣੀ ਗੰਧਰਬ ਨਗਰੀ ਨੂੰ ਵੇਖ ਕੇ ਜੀਵ ਕੁਰਾਹੇ ਪੈ ਰਹਿੰਦੇ। ਇਹ ਮਾਇਆ ਦੀ ਬਣੀ ਗੰਧਰਬ ਨਗਰੀ ਹੈ। ਜਿਹੜਾ ਸੰਸਾਰ ਹੈ ਆਪਾਂ ਵੇਖ ਰਹੇ ਹਾਂ, ਆਪਣੀਆਂ ਅੱਖਾਂ ਨਾਲ ਵੇਖਦੇ ਹਾਂ, ਵਿਚਰਦੇ ਹਾਂ, ਕੰਨਾਂ ਨਾਲ ਸੁਣਦੇ ਹਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਮਾਇਆ ਦੀ ਬਣੀ ਗੰਧਰਬ ਨਗਰੀ ਹੈ। ਕਈ ਇਹਨੂੰ ਵੇਖ ਵੇਖ ਕੇ ਕੁਰਾਹੇ ਪੈ ਜਾਂਦੇ ਆ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸਮਝ ਲਿਆ ਵੀ ਵੇਖ ਤਾਂ ਰਹੇ ਆ, ਇਹਦੇ ਵਿੱਚ ਵੀ ਵਿਚਰਨਾ ਆਪਾਂ, ਜਿਵੇਂ ਆਪਾਂ ਵਿਚਰ ਰਹੇ ਆ ਇਹਦੇ ਵਿੱਚ ਵੀ ਵਿਚਰਨਾ ਤੇ ਮਨਾ ਹੈ ਇਹ ਨਾਸ਼ਵਾਨ। ਜਦੋਂ ਸਮਝ ਲਿਆ, ਉਹਨਾਂ ਦੇ ਮਨ ਵਿੱਚ, ਉਹਨਾਂ ਦੇ ਤਨ ਵਿੱਚ ਆਤਮਿਕ ਜੀਵਨ ਦੀ ਸੁੰਦਰਤਾ ਪੈਦਾ ਹੋ ਜਾਂਦੀ ਹੈ। ਜਿੰਨੀ ਸੱਚ ਅਰਾਧਿਆ ਨਾਨਕ ਮਨ ਤਨ ਫੱਬ। ਕਈ ਇਸ ਗੰਧਰਬ ਨਗਰੀ ਨੂੰ ਵੇਖ ਕੇ ਕੁਰਾਹੇ ਪੈ ਰਹਿੰਦੇ ਆ, ਪਰ ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਹਰੀ ਨਾਮ ਨੂੰ ਸਿਮਰਿਆ, ਉਹਨਾਂ ਦੇ ਮਨ ਵਿੱਚ, ਉਹਨਾਂ ਦੇ ਤਨ ਵਿੱਚ ਆਤਮਿਕ ਜੀਵਨ ਦੀ ਸੁੰਦਰਤਾ ਪੈਦਾ ਹੋ ਜਾਂਦੀ ਹੈ ਤੇ ਫਿਰ ਬੜਾ ਸ਼ਾਂਤਮਈ ਜੀਵਨ ਉਹ ਆਪਣਾ ਬਤੀਤ ਕਰਦੇ ਆ। ਪਤਿਤ ਉਧਾਰਨ ਪਾਰ ਬ੍ਰਹਮ ਸਮਰੱਥ ਪੁਰਖ ਅਪਾਰ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮਾਤਮਾ ਬੇਅੰਤ ਹੈ, ਜੋ ਸਭ ਤਾਕਤਾਂ ਦਾ ਮਾਲਕ ਹੈ ਤੇ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ, ਤੂੰ ਉਹਦੇ ਵੱਲ ਤੁਰਨ ਦੀ ਕੋਸ਼ਿਸ਼ ਕਰ। ਜਿਸ ਹੈ ਉਧਾਰੇ ਨਾਨਕਾ ਸੋ ਸਿਮਰੇ ਸਿਰਜਣਹਾਰ। ਜਿਸ ਜੀਵ ਨੂੰ ਉਹ ਵਿਕਾਰਾਂ ਵਿੱਚੋਂ ਕੱਢਦਾ ਉਹ ਉਸ ਸੰਸਾਰ ਕਰਤਾਰ ਨੂੰ ਸਿਮਰਨ ਲੱਗ ਪੈਂਦਾ। ਦੂਜੀ ਛੋੜ ਕੁਵਾਟੜੀ ਏਕਸ ਸੋ ਚਿਤ ਲਾਏ। ਸਿਰਫ ਇੱਕ ਪਰਮਾਤਮਾ ਨਾਲ ਆਪਣਾ ਚਿੱਤ ਜੋੜ ਕੇ ਰੱਖਣਾ, ਪ੍ਰਭੂ ਦੀ ਯਾਦ ਤੋਂ ਬਿਨਾਂ ਮਾਇਆ ਦੇ ਮੋਹ ਵਾਲਾ ਕੋਝਾ ਰਸਤਾ ਛੱਡ ਦੇਣਾ ਚਾਹੀਦਾ। ਮਹਾਰਾਜ ਕਹਿੰਦੇ ਦੂਜੈ ਭਾਵੀ ਨਾਨਕਾ ਬਹਿਣ ਲੜੰਦੜੀ ਜਾਏ। ਹੋਰ ਪ੍ਰੇਮ ਵਿੱਚ ਫਸਿਆ ਜੀਵ ਇਸਤਰੀ, ਜਿਹੜੀ ਜੀਵ ਇਸਤਰੀ ਹੈ, ਵਿਕਾਰਾਂ ਦੇ ਵਹਿਣ ਵਿੱਚ ਰੁੜਦੀ ਜਾਂਦੀ ਹੈ। ਜਦੋਂ ਆਪਾਂ ਹੋਰ ਹੋਰ ਪਿਆਰਾਂ ਵਿੱਚ, ਹੋਰ ਪ੍ਰੇਮਾਂ ਵਿੱਚ ਤੇ ਹੋਰ ਥਾਂ ਥਾਂ ਤੇ ਆਪਾਂ ਫਸੇ ਹੋਏ ਆ, ਮਹਾਰਾਜ ਕਹਿੰਦੇ ਉਹ ਫਿਰ ਵਿਕਾਰਾਂ ਦੇ ਵਹਿਣ ਵਿੱਚ ਜੀਵ ਰੁੜਦਾ ਜਾਂਦਾ, ਭਾਵ ਜੀਵ ਰੂਪ ਇਸਤਰੀ ਹੈ ਜਿਹੜੀ ਉਹ ਰੁੜਦੀ ਜਾਂਦੀ। ਤੇ ਹਟੜੇ ਬਾਜ਼ਾਰ ਸੌਦਾ ਕਰਨ ਬਣਜਾਰਿਆ। ਤੇ ਹਟੜੇ ਭਾਵ ਤੇ ਹਟੜੇ ਤਿੰਨਾਂ ਹੱਟਾਂ ਵਾਲੇ, ਤੇ ਹਟੜੇ ਭਾਵ ਤਿੰਨਾਂ ਹੱਟਾਂ ਵਾਲੇ ਬਾਜ਼ਾਰਾਂ ਵਿੱਚ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਵਿੱਚ ਕਰਨ ਭਾਵ ਕਰਦੇ ਹਨ। ਜਗਤ ਵਿੱਚ ਹਰੀ ਨਾਮ ਦਾ ਵਣਜ ਕਰਨ ਆਏ ਹੋਏ ਜੀਵ ਆਮ ਤੌਰ ਤੇ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਹੇਠ ਹੀ ਦੁਨੀਆ ਦਾ ਕਾਰ ਵਿਹਾਰ ਕਰਦੇ ਰਹਿੰਦੇ ਹਨ। ਤੇ ਹਟੜੇ ਬਾਜ਼ਾਰ ਸੌਦਾ ਕਰਨ ਬਣਜਾਰਿਆ। ਸੱਚ ਵਖਰ ਜਿਨੀ ਲੱਦਿਆ ਸੇ ਸੱਚੜੇ ਪਾਸਾਰ। ਮਹਾਰਾਜ ਕਹਿੰਦੇ ਅਸਲ ਵਪਾਰੀ ਉਹ ਹਨ ਜਿਨ੍ਹਾਂ ਨੇ ਇੱਥੋਂ ਸਦਾ ਥਿਰ ਹਰੀ ਨਾਮ ਵਾਲਾ ਸੌਦਾ ਲੱਦਿਆ। ਹੁਣ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਕੀਤਾ, ਸਾਨੂੰ ਗਿਆਨ ਦਿੱਤਾ ਹੈ ਵੀ ਅਸਲੀ ਵਪਾਰੀ ਕੌਣ ਹੈ, ਕੀ ਕਰਨਾ ਹੈ, ਕਿਹੜਾ ਵਪਾਰ ਕਰਨਾ ਹੈ। ਸਤਿਗੁਰੂ ਜੀ ਨੇ ਆਪਾਂ ਨੂੰ ਦੱਸ ਦਿੱਤਾ। ਆਪਾਂ ਕਹਿੰਦੇ ਆ ਨਾ ਵੀ ਉਹਦੇ ਦਰ ਤੇ ਪ੍ਰਵਾਨ ਕਿਵੇਂ ਹੋਈ ਹੈ, ਕੀ ਪਤਾ ਲੱਗੇ ਭੁਲੇਖਾ ਹੈ, ਕੋਈ ਪਤਾ ਨਹੀਂ ਲੱਗਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸਲੀ ਉਹ ਵਪਾਰੀ ਹੈ ਭਾਈ ਜਿਨ੍ਹਾਂ ਨੇ ਹਰੀ ਨਾਮ ਦਾ ਸੌਦਾ ਲੱਦਿਆ, ਵੀ ਤੂੰ ਇਹ ਸੌਦਾ ਲੱਦ ਕੇ ਇੱਥੋਂ ਤੁਰਨਾ ਹੈ, ਆਪਣਾ ਉਹ ਗੱਡਾ ਭਰਨਾ ਹੈ ਤੇ ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਬਸ ਇਹ ਹੋਵੇ ਵੀ ਆਪਾਂ RAM ਨਾਮ ਧਨ ਲੱਦਿਆ ਹੈ ਤੇ ਸੰਸਾਰ ਜ਼ਹਿਰ ਲੱਦ ਰਿਹਾ ਹੈ। ਅਸਲੀ ਜਿਹੜੇ ਵਪਾਰੀ ਨੇ ਉਹ ਨਾਮ ਧਨ ਦਾ ਸੌਦਾ ਲੱਦ ਕੇ ਇੱਥੋਂ ਲੈ ਕੇ ਜਾਂਦੇ। ਪੰਥਾਂ ਪ੍ਰੇਮ ਨਾ ਜਾਣੀ ਭੂਲੀ ਫਿਰੈ ਗਵਾਰ। ਮਹਾਰਾਜ ਕਹਿੰਦੇ ਪੰਥ ਕਹਿੰਦੇ ਆ ਰਸਤੇ ਨੂੰ। ਗੁਰਬਾਣੀ ਵਿੱਚ ਪੰਥ ਕਹਿੰਦੇ ਆ ਰਸਤੇ ਨੂੰ, ਪੰਥਾਂ ਪ੍ਰੇਮ ਨਾ ਜਾਣਈ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਪ੍ਰੇਮ ਦਾ ਰਸਤਾ ਨਹੀਂ ਜਾਣਦੀ, ਉਹ ਮੂਰਖ ਇਸਤਰੀ ਜੀਵਨ ਦੇ ਸਹੀ ਰਾਹ ਤੋਂ ਖੁੰਝ ਕੇ ਭਟਕਦੀ ਫਿਰਦੀ ਰਹਿੰਦੀ ਹੈ। ਮਹਾਰਾਜ ਕਹਿੰਦੇ ਆਪਣਾ ਇਹ ਟਾਈਮ ਬਣਾ ਲੈ, ਟਾਈਮ ਟੇਬਲ ਬਣਾ ਲੈ ਵੀ ਸੰਸਾਰ ਵਿੱਚ ਰਹਿੰਦਿਆਂ ਪਰਮਾਤਮਾ ਨਾਲ ਜੁੜ ਕੇ ਰਹਿਣਾ ਹੈ, ਨਸ਼ਿਆਂ ਤੋਂ ਵਿਸ਼ਿਆਂ ਤੋਂ ਦੂਰ ਰਹਿਣਾ ਹੈ ਤੇ ਆਨੰਦਮਈ ਜੀਵਨ ਇੱਥੇ ਸਵਰਗਮਈ ਜੀਵਨ ਤੋਂ ਬਤੀਤ ਕਰ ਸਕਦਾ ਹੈ। ਨਹੀਂ ਮਹਾਰਾਜ ਕਹਿੰਦੇ ਜਿਹਨੂੰ ਇਹ ਰਸਤੇ ਦਾ ਨਹੀਂ ਪਤਾ, ਨਹੀਂ ਜਾਣਦਾ, ਉਹ ਮੂਰਖ ਜੀਵ ਇਸਤਰੀ ਫਿਰ ਭਟਕਦੀ ਰਹਿੰਦੀ ਹੈ। ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਅੰਧਿਆਰ। ਪਰਮਾਤਮਾ ਦੀ ਯਾਦ ਭੁਲਾ ਕੇ ਜੀਵ ਘੋਰ ਨਰਕ ਵਿੱਚ ਪਏ ਰਹਿੰਦੇ ਹਨ। ਭਾਵ ਇੱਥੇ ਨਰਕ ਹੈ। ਸੁਣਿਆ ਸੀ ਨਾ ਵਿਸਥਾਰ ਨਾਲ ਆਪ ਜੀ ਨੇ ਕਿ ਨਰਕ ਸਵਰਗ ਇੱਥੇ ਵੀ ਹੈ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲ। ਵੀ ਸਮਝ ਲਓ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਮਨੁੱਖ ਜੀਵਨ ਸਹੀ ਨਹੀਂ ਹੈ, ਸਰੀਰ ਰੋਗੀ ਹੈ, ਆਰਥਿਕ ਤੰਗੀ ਵੀ ਹੈ, ਬੁਰਾ ਹਾਲ ਹੈ ਸਰੀਰ ਦਾ, ਤੇ ਮਨ ਨੂੰ ਚੈਨ ਨਹੀਂ ਆਉਂਦੀ, ਦਿਮਾਗ ਤੇ ਬੋਝ ਹੈ। ਮਹਾਰਾਜ ਕਹਿੰਦੇ ਉਹ ਵੀ ਸਮਝ ਲੈ ਤੂੰ ਵੀ ਨਰਕ 'ਚ ਹੀ ਪ੍ਰਵੇਸ਼ ਕਰ ਗਿਆ। ਇੱਕ ਨੇ ਆਪਣਾ ਟਾਈਮ ਟੇਬਲ ਬਣਾ ਲਿਆ, ਘਰ ਵਿੱਚ ਕੋਈ ਨਸ਼ਾ ਨਹੀਂ, ਵਿਸ਼ਾ ਨਹੀਂ, ਤੇ ਵਧੀਆ ਤਰੀਕੇ ਨਾਲ ਜਿਹੋ ਜਿਹੀ ਵੀ ਵਾਹਿਗੁਰੂ ਨੇ ਕਾਰ ਬਖਸ਼ੀ ਹੈ ਕਰਦਾ ਤੇ ਸੋਹਣਾ ਜੀਵਨ ਬਤੀਤ ਕਰਦਾ। ਹਰ ਚੀਜ਼ ਵਿਵੇਕ ਬੁੱਧ ਨਾਲ ਕਰਨੀ ਆ, ਵਿਚਾਰ ਕੇ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਉਹ ਸਵਰਗ ਦੇ ਵਿੱਚ ਆਪਣੀ ਜ਼ਿੰਦਗੀ ਜਿਉਂਦੇ, ਜਿਉਂਦੇ ਜੀ ਸਵਰਗ ਵਿੱਚ ਪ੍ਰਵੇਸ਼ ਕਰਨਾ, ਜਿਉਂਦੇ ਜੀ ਸਵਰਗ ਵਿੱਚ ਜਾਣਾ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਪ੍ਰੇਮ ਦਾ ਰਸਤਾ ਨਹੀਂ ਜਾਣਦੀ, ਉਹ ਭਟਕਦੀ ਆ। ਨਾਨਕ ਹਰ ਵਿਸਰਾਏ ਕੈ ਪਾਉਂਦੇ ਨਰਕ ਅੰਧਿਆਰ। ਪਰਮਾਤਮਾ ਦੀ ਯਾਦ ਭੁਲਾ ਕੇ ਜੀਵ ਘੋਰ ਨਰਕ ਵਿੱਚ ਪਏ ਰਹਿੰਦੇ ਹਨ। ਕਿਉਂਕਿ ਮਨੁੱਖ ਕਈ ਵਾਰੀ ਇਸੇ 'ਚ ਹੀ ਫਸਿਆ ਰਹਿੰਦਾ। ਕਾਹਦੇ 'ਚ ਮਹਾਰਾਜ ਕਹਿੰਦੇ ਆ, ਮਾਇਆ ਮਨਹੁ ਨਾ ਵਿਸਰੈ ਮੰਗੈ ਦਮਾ ਦਮ। ਜਦੋਂ ਅਸੀਂ ਦਮਾ ਦਮ ਮੰਗਦੇ ਆ ਨਾ, ਉਦੋਂ ਫਿਰ ਸ਼ਾਂਤੀ ਭੰਗ ਹੁੰਦੀ ਹੈ, ਉਹ ਨਹੀਂ ਹੁੰਦੀ ਸ਼ਾਂਤੀ ਭੰਗ ਜਦੋਂ ਇਹ ਮਨ ਰੱਜਦਾ ਹੀ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ, ਕਹਿੰਦੇ ਤ੍ਰਿਸ਼ਨਾ ਵਿਰਲੇ ਦੀ ਬੁਝਦੀ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਆ ਹਾਲਤ ਪਤਾ ਕੀ ਹੈ ਵੀ ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ। ਮਹਾਰਾਜ ਕਹਿੰਦੇ ਜੇ ਤੁਹਾਡੇ ਕੋਲ ਨਹੀਂ ਵਾਲੀ, ਜਿਨ੍ਹਾਂ ਕੋਲੇ ਹੈਗੀ ਉਹਨਾਂ ਦੀ ਹਾਲਤ ਮੈਂ ਤੁਹਾਨੂੰ ਦੱਸ ਦਿੰਦਾ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ। ਕਹਿੰਦੇ ਜਿਹਦੇ ਘਰੇ ਥੋੜੀ ਆ ਉਹ ਭਟਕਦਾ ਫਿਰਦਾ, ਜਿਹਦੇ ਕੋਲੇ ਬਹੁਤੀ ਆ ਉਹ ਚਿੰਤਾ 'ਚ ਫਸਿਆ ਪਿਆ। ਫਿਰ ਹੋਰ ਸ਼ਬਦ ਵੀ ਵਰਤਿਆ ਮਹਾਰਾਜ ਨੇ, ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਇੱਥੋਂ ਫਿਰ ਇਹਦਾ ਮਤਲਬ ਇਹੀ ਹੈ ਵੀ ਜਿਵੇਂ ਉਹ ਰੱਖ ਰਿਹਾ ਉਹ ਸਹੀ ਆ। ਆਖੋ ਸਤਨਾਮ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰਸ਼ਾਦਾ ਪਾਣੀ ਉਹਦੀ ਮਰਜ਼ੀ ਆ, ਭਾਵੇਂ ਰਾਜੇ ਬਣਾ ਦੇ ਭਾਵੇਂ ਭਿਖਾਰੀ ਬਣਾ ਦੇ, ਉਹਦੀ ਮਰਜ਼ੀ ਹੈ। ਜਿਵੇਂ ਉਹ ਦੇ ਰਿਹਾ ਬਸ ਵਧੀਆ, ਖਾਣ ਪਹਿਨਣ ਨੂੰ ਦੇ ਰਿਹਾ। ਸਭ ਤੋਂ ਵੱਡੀ ਜਿਹੜੀ ਦਾਤ ਹੈ ਨਾ ਪਿਆਰਿਓ, ਉਹ ਤੰਦਰੁਸਤੀ ਹੈ। ਬੱਚੇ ਆ ਸਹੀ ਹੈ, ਬਿਮਾਰੀ ਠਮਾਰੀ ਤੋਂ ਬਚੇ ਆ ਤੇ ਇਦੂੰ ਵੱਡੀ ਕੋਈ ਦਾਤ ਹੀ ਨਹੀਂ। ਮਹਾਰਾਜ ਹਸਪਤਾਲਾਂ ਦੇ ਦਿਨਾਂ ਤੋਂ ਬਚਾਈ, ਇੰਨਾ ਵੱਡਾ ਪਰਚਾ ਨਾ ਪਾਈ ਜਿਹ ਚੋਂ ਪਾਸ ਹੀ ਨਾ ਹੋ ਸਕੀ। ਕਿਰਪਾ ਕਰੀ, ਮਿਹਰ ਕਰੀ, ਅਰਦਾਸ ਕਰਿਆ ਕਰੋ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਨਹੀਂ ਫਿਰ ਭਟਕਣਾ ਚ ਪਿਆ ਰਹਿਣਾ ਮਨ। ਮਾਇਆ ਮਨੋਂ ਨਾ ਵਿਸਰੈ ਮੰਗੈ ਦਮਾ ਦਮ। ਮਨ ਤੋਂ ਮਾਇਆ ਕਦੇ ਭੁੱਲਦੀ ਨਹੀਂ, ਹਰ ਵੇਲੇ ਧਨ ਹੀ ਧਨ ਭਾਲਦਾ ਰਹਿੰਦਾ ਹੈ। ਸੋ ਪ੍ਰਭ ਚਿੱਤ ਨ ਆਵੀ ਨਾਨਕ ਨਹੀਂ ਕਰਮ। ਉਹ ਪਰਮਾਤਮਾ ਜੋ ਸਭ ਕੁਝ ਦੇਣ ਵਾਲਾ ਹੈ ਉਹ ਤੇ ਚਿੱਤ ਵਿੱਚ ਨਹੀਂ ਆਉਂਦਾ। ਪਰ ਸਤਿਗੁਰੂ ਜੀ ਕਹਿੰਦੇ ਉਹ ਮਾਇਆ ਵਿਹੜਿਆ ਮਨੁੱਖ ਵੀ ਕੀ ਕਰੇ, ਨਾਮ ਧਨ ਉਹਦੀ ਕਿਸਮਤ ਵਿੱਚ ਹੀ ਨਹੀਂ ਹੈ। ਨਾਮ ਧਨ ਤਕਦੀਰ 'ਚ ਨਹੀਂ ਹੈ, ਤਾਂ ਹੀ ਭਟਕਦੇ ਆ। ਨਾਮ ਧਨ ਮਿਲ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸਮਝ ਲੈ ਕਰਮ ਜਾਗ ਪਏ। ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ। ਜਿਤਨਾ ਚਿਰ ਪਰਮਾਤਮਾ ਆਪ ਦਇਆਵਾਨ ਰਹਿੰਦਾ ਹੈ ਉਤਨਾ ਚਿਰ ਇਹ ਨਾਮ ਧਨ ਕਦੇ ਵੀ ਮੁੱਕਦਾ ਨਹੀਂ ਹੈ। ਸ਼ਬਦ ਅਖੁੱਟ ਬਾਬਾ ਨਾਨਕਾ ਖਾਹੀ ਖਰਚ ਧਨ ਮਾਲ। ਪਰਮਾਤਮਾ ਦੀ ਸਿਫਤ ਸਲਾਹ ਐਸਾ ਧਨ ਹੈ, ਐਸਾ ਮਾਲ ਹੈ ਜੋ ਕਦੇ ਵੀ ਮੁੱਕਦਾ ਨਹੀਂ ਹੈ। ਇਹ ਧਨ ਨੂੰ ਆਪ ਵਰਤਿਆ ਕਰ ਤੇ ਹੋਰਨਾਂ ਵਿੱਚ ਵੀ ਵੰਡਿਆ ਕਰ। ਇਹ ਧਨ ਨਾਲ ਜੁੜਿਆ ਰਹੇ ਤੇ ਬਹੁਤ ਸ਼ਾਂਤੀ ਮਿਲਣੀ ਹੈ। ਆਪ ਵੀ ਵਰਤਿਆ ਕਰ ਨਾਮ ਧਨ ਤੇ ਹੋਰਨਾਂ ਨੂੰ ਵੀ ਵੰਡਿਆ ਕਰ। ਮਹਾਰਾਜ ਕਹਿੰਦੇ ਆ ਖੰਭ ਵਿਕੰਦੜੇ ਜੇ ਲਹਾ ਕਿੰਨਾ ਸਾਵੀ ਤੋਲ। ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਮੈਂ ਉਹ ਖੰਭ ਆਪਣੇ ਸ਼ਰੀਰ ਉੱਤੇ ਜੜ ਲਵਾਂ, ਉਡਾਰੀ ਲਾ ਕੇ ਭਾਲ ਕੇ ਉਸ ਸੱਜਣ ਪ੍ਰਭੂ ਦਾ ਮਿਲਾਪ ਹਾਸਲ ਕਰ ਲਵਾਂ। ਭਾਵ ਆਪਾ ਭਾਵ ਸਦਕੇ ਕੀਤਿਆਂ ਉਹ ਆਤਮਿਕ ਉਡਾਰੀ ਲੱਗਦੀ ਹੈ, ਜਿਹਦੀ ਬਰਕਤ ਨਾਲ ਪਰਮਾਤਮਾ ਲੱਭ ਪੈਂਦਾ ਹੈ। ਆਪਾ ਭਾਵ ਸਦਕੇ ਕੀਤਿਆਂ ਆਤਮਿਕ ਉਡਾਰੀ ਐਸੀ ਲੱਗਦੀ ਹੈ ਜਿਹਦੀ ਬਰਕਤ ਨਾਲ ਪਰਮਾਤਮਾ ਲੱਭ ਪੈਂਦਾ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੁ। ਮਹਾਰਾਜ ਕਹਿੰਦੇ ਆ, ਅਸਲ ਮਿੱਤਰ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ ਹੈ, ਜੋ ਦੁਨੀਆ ਦੇ ਸਾਰੇ ਪਾਤਸ਼ਾਹਾਂ ਦੇ ਸਿਰ ਤੇ ਪਾਤਸ਼ਾਹ ਹੈ, ਸਭ ਦੁਨਿਆਵੀ ਪਾਤਸ਼ਾਹਾਂ ਤੋਂ ਵੱਡਾ ਹੈ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਉਸ ਪ੍ਰਭੂ ਪਾਤਸ਼ਾਹ ਸਭ ਜੀਵਾਂ ਦਾ ਆਸਰਾ ਹੈ। ਉਹ ਐਸਾ ਹੈ ਕਿ ਉਹਦੇ ਪਾਸ ਬੈਠਿਆਂ ਲੋਕ ਪਰਲੋਕ ਦੀ ਸੋਭਾ ਖੱਟ ਲਈਦੀ ਹੈ। ਗੁਰੂ ਜੀ ਦੇ ਪਾਸ ਬੈਠਿਆਂ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਉਹ ਪ੍ਰਭੂ ਪਾਤਸ਼ਾਹ ਸਭ ਜੀਵਾਂ ਦਾ ਆਸਰਾ ਹੈ ਭਾਈ, ਉਹਦੇ ਪਾਸ ਬੈਠਿਆਂ ਲੋਕ ਪਰਲੋਕ ਦੀ ਸੋਭਾ ਖੱਟ ਲਈਦੀ ਹੈ। ਤੇ ਹੁਣ ਜੇ ਲੋਕ ਪਰਲੋਕ ਦੀ ਸੋਭਾ ਚਾਹੀਦੀ ਹੈ ਤਾਂ ਮਹਾਰਾਜ ਕਹਿੰਦੇ ਆ ਗੁਰੂ ਦੇ ਪਾਸ ਬੈਠ ਭਾਈ, ਗੁਰੂ ਜੀ ਦਾ ਨਾਮ ਲੈ ਤੇ ਆਪਣੇ ਚਰਨਾਂ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਜੋੜ ਲੈਂਦੇ ਹਨ। ਤੇ ਜੋ ਜੁੜ ਜਾਂਦਾ ਹੈ ਉਹ ਪ੍ਰਸੰਨ ਚਿੱਤ ਹੋ ਕੇ ਗੁਰੂ ਦੀ ਰਜ਼ਾ ਵਿੱਚ ਆਪਣਾ ਜੀਵਨ ਜਿਉਂਦਾ ਹੈ। ਸੋ ਕੱਲ੍ਹ ਤੋਂ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਨੇ ਜਿਹੜੇ ਆਰੰਭ ਹੋ ਜਾਣੇ ਆ, ਭੋਗ ਦੇ ਸ਼ਲੋਕ ਜਿਹੜੇ ਆਪਾਂ ਭੋਗ ਵੇਲੇ ਪੜ੍ਹਦੇ ਆ। ਤਕਰੀਬਨ ਆਪਣੇ ਕੋਲੇ ਥੋੜੇ ਜਿਹੇ ਅੰਗ ਆ ਜਿਹੜੇ ਉਹ ਰਹਿ ਜਾਣਗੇ ਮਹਾਰਾਜ ਦੀ ਸਤਿਗੁਰਾਂ ਦੀ ਬਾਣੀ ਪੜ੍ਹ ਕੇ।
ਫਿਰ ਆਪਾਂ ਸਮਾਪਤੀ ਕਰਾਂਗੇ ਵਿਸਥਾਰ ਸਹਿਤ। ਆਪਾਂ ਭੋਗ ਦੇ ਸ਼ਲੋਕ ਇਹ ਸਰਵਣ ਕਰਨੇ ਹਨ ਅਗਲੇ ਸਮੇਂ ਵਿੱਚ। ਕੱਲ ਤੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਆਰੰਭ ਹੋ ਜਾਣਗੇ। ਸੋ ਇੱਥੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੱਜ ਦੇ ਪਾਵਨ ਸ਼ਬਦਾਂ ਵਿੱਚ ਇਸ ਤਰ੍ਹਾਂ ਸਤਿਗੁਰੂ ਜੀ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।